ਸਰਬਜੀਤ ਕੌਰ, ਜਿਹੜੀ ਕਿ ਹੁਣ ਨੂਰ ਹੁਸੈਨ ਬਣ ਚੁੱਕੀ ਆ, ਆਪਾਂ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨ ਉਸਨੇ ਕੀ ਕਾਰਾ ਕੀਤਾ। ਆਪਣੇ ਪਿੰਡ ਦਾ ਨਾਮ ਬਦਨਾਮ ਕੀਤਾ, ਆਪਣੇ ਪਰਿਵਾਰ ਦਾ ਨਾਮ ਬਦਨਾਮ ਕੀਤਾ। ਉਸ ਦਾ ਪਤੀ ਤਾਂ ਵਿਚਾਰਾ ਸਾਹਮਣੇ ਹੀ ਨਹੀਂ ਆ ਰਿਹਾ। ਉਸਨੇ ਅਜਿਹੀ ਸ਼ਰਮਨਾਕ ਕਰਤੂਤ ਕੀਤੀ। ਪਿੰਡ ਵਾਲਿਆਂ ਵੱਲੋਂ ਤਾਂ ਇਹ ਵੀ ਐਲਾਨ ਕੀਤਾ ਗਿਆ ਕਿ ਅਸੀਂ ਜਦੋਂ ਉਹ ਪੰਜਾਬ ਵਾਪਸ ਆਵੇਗੀ, ਭਾਰਤ ਵਾਪਸ ਆਵੇਗੀ, ਤਾਂ ਅਸੀਂ ਉਸ ਦੇ ਗਧੇ ਉੱਪਰ ਬਿਠਾ ਕੇ ਗੇੜੇ ਕਢਾਵਾਂਗੇ, ਕਿਉਂਕਿ ਉਸਨੇ ਕਰਤੂਤ ਹੀ ਇੰਨੀ ਸ਼ਰਮਨਾਕ ਕੀਤੀ। ਆਪਣੇ ਬੱਚੇ ਛੱਡ ਕੇ ਜੋ ਕਿਸੇ ਬੇਗਾਨੇ ਬੰਦੇ ਨਾਲ ਤੁਰ ਗਈ। ਆਪਣੇ ਬੱਚਿਆਂ ਦਾ ਉਸ ਨੂੰ ਭੋਰਾ ਵੀ ਖਿਆਲ ਨਹੀਂ ਆਇਆ, ਨਾ ਹੀ ਉਸ ਨੂੰ ਆਪਣੇ ਮਾਂ-ਬਾਪ, ਭਰਾ ਅਤੇ ਪਿੰਡ ਦੀ ਇੱਜ਼ਤ ਦਾ ਕੋਈ ਵੀ ਖਿਆਲ ਨਹੀਂ ਆਇਆ। ਉਸ ਨਾਲ ਅਜਿਹਾ ਹੀ ਕਾਰਾ ਕੀਤਾ ਜਾਵੇਗਾ। ਸਰਬਜੀਤ ਕੌਰ ਦੀ ਪਾਕਿਸਤਾਨ ਦੇ ਵਿੱਚ ਭਾਲ ਜਾਰੀ ਆ, ਕਿਉਂਕਿ ਪਿਛਲੇ 15 ਦਿਨਾਂ ਤੋਂ ਪੁਲਿਸ ਉਸ ਨੂੰ ਲੱਭ ਰਹੀ ਆ। ਉਸਨੇ ਜੋ ਵਿਅਕਤੀ ਨਾਲ ਉਹ ਸ਼ੇਖੂਪੁਰਾ ਦੇ ਭੱਜੀ ਸੀ, ਉਸ ਦੇ ਰਿਸ਼ਤੇਦਾਰਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਹੋਇਆ ਸੀ ਤੇ ਉਸ ਨੂੰ ਕੱਲ੍ਹ 15 ਦਿਨਾਂ ਬਾਅਦ ਛੱਡਿਆ ਗਿਆ। ਪੁਲਿਸ ਨੇ ਬੜੀ ਕੋਸ਼ਿਸ਼ ਕੀਤੀ ਤਾਂ ਜੋ ਸਰਬਜੀਤ ਦਾ ਪਤਾ ਲੱਗ ਸਕੇ ਤੇ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਦੋਵੇਂ ਦੇਸ਼ਾਂ ਦੇ ਲੋਕ ਇਹ ਕਹਿ ਰਹੇ ਆ ਕਿ ਜਿਹੜੀ ਆਪਣੇ ਪਰਿਵਾਰ ਦੀ ਨਹੀਂ ਬਣੀ, ਆਪਣੇ ਬੱਚਿਆਂ ਦੀ ਨਹੀਂ ਬਣੀ, ਉਹ ਹੋਰ ਕਿਸੇ ਦੀ ਕਿੱਥੋਂ ਬਣ ਜਾਊਗੀ? ਤੇ ਇਸ ਦੇ ਨਾਲ ਜੋ ਲੋਕਾਂ ਦੇ ਆਪਸੀ ਰਿਸ਼ਤੇ ਆ, ਉਹ ਖਰਾਬ ਹੋ ਰਹੇ ਆ। ਲੋਕ ਇੱਕ ਦੂਜੇ ਨੂੰ ਬੁਰਾ ਭਲਾ ਕਹਿ ਰਹੇ ਆ। ਜਿੱਥੇ ਪੰਜਾਬ ਦੇ ਵਿੱਚ ਮਾਹੌਲ ਦਿਨ ਬ ਦਿਨ ਖਰਾਬ ਹੋ ਰਿਹਾ, ਕਿਉਂਕਿ ਜੇ ਕਾਨੂੰਨ ਇਹ ਕਹਿੰਦਾ ਕਿ ਤੁਸੀਂ ਭਾਈ ਆਪਦੀ ਮਰਜ਼ੀ ਨਾਲ ਵਿਆਹ ਕਰਾ ਸਕਦੇ ਆ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੇ ਪਿੰਡ ਵਿੱਚ ਕਿਸੇ ਗੁਆਂਢੀਆਂ ਦੀ ਕੁੜੀ ਨਾਲ ਵਿਆਹ ਕਰਵਾ ਲਓ, ਕਿਉਂਕਿ ਸਿਆਣੇ ਉਹਨਾਂ ਦੇ ਮਾਪੇ ਕਿੱਥੇ ਜਾਣ ਜੇਕਰ ਤੁਸੀਂ ਅਜਿਹਾ ਕਰਦੇ ਹੋ। ਮਾਪਿਆਂ ਦੀ ਇੱਜ਼ਤ ਦਾ ਵੀ ਸੋਚਣਾ ਚਾਹੀਦਾ ਅਜਿਹਾ ਕਦਮ ਚੁੱਕਣ ਤੋਂ ਪਹਿਲਾਂ, ਕਿਉਂਕਿ ਜਿਨ੍ਹਾਂ ਨੇ ਤੁਹਾਨੂੰ 20-22 ਸਾਲ ਦਾ ਪਾਲ ਕੇ ਕੀਤਾ, ਉਹ ਇੱਕ ਸਮਾਜ ਦੇ ਵਿੱਚ ਰਹਿ ਰਹੇ ਆ ਤੇ ਸਮਾਜ ਦੀ ਵੀ ਇੱਕ ਮਰਿਆਦਾ ਜਿਸ ਦੀ ਉਲੰਘਣਾ ਨਹੀਂ ਕੀਤੀ ਜਾ ਸਕਦੀ। ਤੇ ਜੇਕਰ ਕੋਈ ਵਿਅਕਤੀ ਅਜਿਹਾ ਕਰਦਾ ਤਾਂ ਉਸ ਦੇ ਮਾਂ-ਪਿਓ ਦਾ ਕੀ ਬਣਦਾ, ਆਪਾਂ ਸਾਰਿਆਂ ਨੂੰ ਪਤਾ। ਸਮਾਜ ਉਹਨਾਂ ਦੇ ਮਾਂ-ਪਿਓ ਨੂੰ ਕਿੰਨੇ ਤਾਅਨੇ ਮਿਹਣੇ ਮਾਰਦਾ, ਇਹ ਵੀ ਆਪਾਂ ਨੂੰ ਪਤਾ। ਜਿੰਨੀ ਜ਼ਿੰਦਗੀ ਵਿੱਚ ਉਹਨਾਂ ਨੇ ਆਪਣੀ ਇੱਜ਼ਤ ਕਮਾਈ ਹੁੰਦੀ ਆ, ਕਈ ਬੰਦੇ ਮਿੰਟਾਂ ਵਿੱਚ ਉਸ ਨੂੰ ਤਾਰ-ਤਾਰ ਕਰ ਦਿੰਦੇ ਆ। ਉਹ ਕਿੱਥੇ ਮੂੰਹ ਲੁਕਾਉਣ, ਕਿੱਥੇ ਜਾ ਕੇ ਉਹ ਰਹਿਣ, ਜਿੱਥੇ ਲੋਕਾਂ ਨੂੰ ਉਹਨਾਂ ਦੇ ਤਾਅਨੇ ਮਿਹਣੇ ਨਾ ਸੁਣਨੇ ਪੈਣ। ਇਸ ਕਰਕੇ ਕਿਹਾ ਜਾਂਦਾ ਕਿ ਭਾਈ ਆਪਦੀ ਮਰਜ਼ੀ ਜੋ ਕਰੋ, ਪਰ ਆਪਣੇ ਮਾਂ-ਪਿਓ ਦੇ ਆਖੇ ਲੱਗੋ। ਵਿਆਹ ਤਾਂ ਚਾਰ ਦਿਨਾਂ ਦਾ ਚੰਗਾ ਲੱਗਦਾ, ਪਿਆਰ ਵੀ ਚਾਰ ਦਿਨਾਂ ਦਾ ਚੰਗਾ ਲੱਗਦਾ, ਪਰ ਜਦੋਂ ਘਰ ਵਿੱਚ ਆਟਾ, ਲੂਣ, ਦਾਲ ਲਿਆਉਣੀ ਪਵੇ ਤਾਂ ਉਸ ਸਮੇਂ ਪਿਆਰ ਤਾਰ-ਤਾਰ ਹੋ ਜਾਂਦਾ, ਕਿਉਂਕਿ ਉਸ ਸਮੇਂ ਪਿਆਰ ਇਕੱਲਾ ਨਹੀਂ ਨਿਭਦਾ, ਘਰ ਚਲਾਉਣ ਵਾਸਤੇ ਵੀ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ। ਇਸ ਕਰਕੇ ਤਾਂ ਹੀ ਕਹਿੰਦੇ ਨੇ ਕਿ ਤੁਸੀਂ ਆਪਣੇ ਸਿਆਣੇ ਬਜ਼ੁਰਗਾਂ ਦੀ ਗੱਲ ਸੁਣੋ ਤੇ ਉਹਨਾਂ ਦੇ ਆਖੇ ਲੱਗੋ। ਜਿਹੜਾ ਕੰਮ ਸਰਬਜੀਤ ਕੌਰ ਨੇ ਕੀਤਾ, ਉਹ ਵਾਕਈ ਸ਼ਰਮਨਾਕ ਆ। ਇਸ ਦੇ ਨਾਲ ਕਿੰਨੀਆਂ ਔਰਤਾਂ ਨੂੰ ਸੁਣਨਾ ਪੈਂਦਾ, ਸਹਾਰਨਾ ਪੈਂਦਾ, ਕਿਉਂਕਿ ਸਾਰੀਆਂ ਔਰਤਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਕੁਝ ਘਟੀਆ ਬਿਰਤੀ ਦੇ ਲੋਕ ਹੁੰਦੇ ਆ ਜੋ ਔਰਤ ਨੂੰ ਨਿਸ਼ਾਨਾ ਬਣਾਉਂਦੇ ਆ, ਕਿਉਂਕਿ ਉਹਨਾਂ ਦਾ ਕੰਮ ਹੀ ਇਹ ਹੁੰਦਾ। ਤੇ ਉਹ ਆਦਮੀ ਜਿਸ ਨੇ ਇੰਨੀ ਘਟੀਆ ਕਰਤੂਤ ਕੀਤੀ, ਜਿਸ ਦੇ ਦੋ ਬੱਚੇ ਆ, ਉਸ ਔਰਤ ਨੂੰ ਆਪਣੀਆਂ ਗੱਲਾਂ ਵਿੱਚ ਲਾਇਆ ਤੇ ਉਸ ਦਾ ਘਰ ਖਰਾਬ ਕੀਤਾ, ਉਸ ਲਈ ਵੀ ਉਸ ਦੇ ਪਿੰਡ ਵਾਲੇ ਉਸ ਨੂੰ ਬੁਰਾ ਭਲਾ ਕਹਿ ਰਹੇ ਆ। ਉਹ 15 ਦਿਨਾਂ ਤੋਂ ਆਪਣੇ ਘਰ ਨੂੰ ਜਿੰਦਾ ਲਾ ਕੇ ਪਤਾ ਨਹੀਂ ਕਿੱਥੇ ਜਾ ਕੇ ਬਹਿ ਗਿਆ। ਪੁਲਿਸ ਉਸ ਦੀ ਭਾਲ ਕਰ ਰਹੀ ਆ। ਜਦੋਂ ਹੀ ਪੁਲਿਸ ਇਹ ਕਹਿ ਰਹੀ ਹੈ ਕਿ ਜਦੋਂ ਸਾਨੂੰ ਉਹ ਮਿਲੇ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ।